ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। 19 ਅਪ੍ਰੈਲ ਦੇ ਦੀਵਾਨ ਵਿੱਚ ਗੁਰਦੁਆਰਾ ਨਾਨਕਸ਼ਾਹੀ ਢਾਕਾ ਵਿਖੇ ਖਾਲਸਾ ਸਾਜਨਾ ਦਿਹਾੜਾ ਮਨਾਇਆ ਗਿਆ। ਦੀਵਾਨ ਵਿੱਚ ਕੀਰਤਨ ਕਰਨ ਵਾਲੇ ਸਾਰੇ ਦੇ ਸਾਰੇ ਸਿਰੋਂ ਮੋਨੇ ਹੀ ਸਨ। ਉਹਨਾਂ ਵਿੱਚ ਬੰਗਲਾਦੇਸ਼ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਮੈਂਬਰ ਵੀ ਸ਼ਾਮਲ ਸਨ। ਕੀਰਤਨ ਗਾਇਨ ਵਿੱਚ ਬੜੀ ਪਰਪੱਕਤਾ ਸੀ ਤੇ ਨਾਲ ਸੰਗਤ ਕਰਨ ਵਾਲੇ ਤਬਲਾ ਵਾਦਕ ਵੀ ਬੜੇ ਮਾਹਰ ਜਾਪਦੇ ਸਨ। ਇੱਕ ਤੋਂ ਇੱਕ ਵੱਧ ਕੇ ਸੀ। ਸਭ ਨੇ ਇੱਕ ਇੱਕ ਸ਼ਬਦ ਹੀ ਪੜ੍ਹਿਆ। ਇਉਂ ਲੱਗਦਾ ਸੀ ਸੰਗੀਤ ਇਹਨਾਂ ਦੀ ਰੂਹ ਵਿੱਚ ਘੁਲਿਆ ਪਿਆ ਹੈ। ਚੱਲਦੇ ਕੀਰਤਨ ਵਿੱਚ ਭਾਰਤੀ ਸੰਗਤ ਵਿੱਚੋਂ ਕਿਸੇ ਬੀਬੀ ਨੇ ਸ਼ਬਦ ਗਾਇਨ ਕਰਨ ਦੀ ਇੱਛਾ ਜ਼ਾਹਰ ਕੀਤੀ। ਸਟੇਜ ਵੱਲੋਂ ਸਮਾਂ ਦੇ ਦਿੱਤਾ ਗਿਆ। ਉਸ ਬੀਬੀ ਨੇ ਸ਼ਬਦ ਗਾਇਨ ਕਰਕੇ ਬੰਗਲਾਦੇਸ਼ੀ ਸੰਗਤ ਦੇ ਸਾਹਮਣੇ ਸਾਡੀ ਸੰਗਤ ਦਾ ਨਮੂਨਾ ਪੇਸ਼ ਕਰ ਦਿੱਤਾ ਸੀ, ਜਿਸ ਤੋਂ ਸਾਫ਼ ਹੋ ਗਿਆ ਸੀ ਕਿ ਬੰਗਾਲੀਆਂ ਦੇ ਮੁਕਾਬਲੇ ਸਾਡੀ ਸੰਗਤ ਕੀਰਤਨ ਸਿੱਖਣ ਵਿੱਚ ਬਹੁਤੀ ਰੁਚੀ ਨਹੀਂ ਰੱਖਦੀ। ਸਿੱਖ ਸ਼ਰਧਾਲੂਆਂ ਦੇ ਜਥੇ ਦੇ ਨਾਲ ਬੰਗਲਾਦੇਸ਼ ਗੁਰਦੁਆਰਾ ਮੈਨੇਜਮੈਂਟ ਬੋਰਡ ਕਲਕੱਤਾ ਦੇ ਪ੍ਰਧਾਨ ਸਰਦਾਰ ਅਜੈਬ ਸਿੰਘ ਵੀ ਪਹੁੰਚੇ ਹੋਏ ਸਨ। ਮੈਂ ਉਹਨਾਂ ਤੋਂ ਪੁੱਛਿਆ ਕਿ ਇਹਨਾਂ ਬੰਗਾਲੀਆਂ ਨੇ ਕੀਰਤਨ ਕਿਵੇਂ ਸਿੱਖਿਆ ਹੈ? ਸਰਦਾਰ ਅਜੈਬ ਸਿੰਘ ਜੀ ਨੇ ਦੱਸਿਆ ਕਿ ਗੁਰਦੁਆਰਾ ਸਾਹਿਬ ਦੇ ਗ੍ਰੰਥੀ ਸਿੰਘ ਭਾਈ ਪਿਆਰਾ ਸਿੰਘ ਜੀ ਸਨ, ਜਿਨ੍ਹਾਂ ਨੇ ਗੁਰਦੁਆਰਾ ਨਾਨਕਸ਼ਾਹੀ ਢਾਕਾ ਵਿੱਚ ਲਗਭਗ 15 ਸਾਲ ਸੇਵਾ ਨਿਭਾਈ, ਜੋ ਸਾਲ 2018 ਵਿੱਚ ਚਲਾਣਾ ਕਰ ਗਏ ਹਨ। ਉਹਨਾਂ ਨੇ ਕਾਫੀ ਸੰਗਤ ਨੂੰ ਕੀਰਤਨ ਸਿਖਾਉਣ ਦੀ ਸੇਵਾ ਨਿਭਾਈ ਹੈ। ਸਰਦਾਰ ਅਜੈਬ ਸਿੰਘ ਜੀ ਨੇ ਦੱਸਿਆ ਕਿ ਅੱਜ ਦੇ ਦੀਵਾਨ ਵਿੱਚ ਤਿੰਨ ਪੀੜ੍ਹੀਆਂ ਨੇ ਇਕੱਠੀਆਂ ਬੈਠ ਕੇ ਕੀਰਤਨ ਕੀਤਾ ਹੈ। ਅੱਜ ਦੇ ਦੀਵਾਨ ਵਿੱਚ ਕੀਰਤਨ ਕਰਨ ਵਾਲਿਆਂ 'ਚ ਇੱਕ ਐਸਾ ਸੱਜਣ ਹੈ ਜਿਸ ਨੇ ਖੁਦ ਵੀ ਸ਼ਬਦ ਗਾਇਆ, ਉਸ ਦੇ ਪੁੱਤਰ ਨੇ ਵੀ ਤੇ ਪੋਤਰੇ ਨੇ ਵੀ। ਮੈਨੂੰ ਲੱਗਿਆ ਕਿ ਲੰਮੇ ਸਮੇਂ ਤੋਂ ਇਹਨਾਂ ਪਰਿਵਾਰਾਂ ਵਿੱਚ ਕੀਰਤਨ ਸਿੱਖਣ ਦੀ ਤੀਬਰ ਇੱਛਾ ਰਹੀ ਹੈ, ਜਿਸ ਦੀ ਪ੍ਰਤੱਖ ਉਦਾਹਰਨ ਸਾਡੇ ਸਾਹਮਣੇ ਸੀ। ਦੀਵਾਨ ਵਿੱਚ ਸੰਤ ਬਾਬਾ ਸੁੱਖਾ ਸਿੰਘ ਜੀ ਨੇ ਵੀ ਕੀਰਤਨ ਰਾਹੀਂ ਹਾਜ਼ਰੀ ਭਰੀ ਤੇ ਸਰਬੱਤ ਸੰਗਤ ਨੂੰ ਜੀ ਆਇਆਂ ਆਖਿਆ।